ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਸ਼ੇਖ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਇਸ ਪਿੰਡ ਨੂੰ ਗਿੱਦੜਬਾਹਾ ਪੈ ਜਾਂਦੀ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ ਆ ਤੇ ਨਾਲ ਨਾਲ ਦੋਸਤੋ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੋ ਵਹਿੜਾਂ ਦੇਖ ਰਹੇ ਹੋ, ਦੋਵੇਂ ਦੂਜਾ ਦੂਜਾ ਸੂਆ ਤਾਜ਼ੀਆਂ ਸੂਈਆਂ, ਚੰਗਾ ਦੁੱਧ ਰਿਕਾਰਡ ਆ ਤੇ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਹਾਲ ਚਾਲ ਆ ਬਾਈ ਜੀ?
ਬਹੁਤ ਵਧੀਆ ਜੀ।
ਤੇ ਬਾਈ ਆਪਣਾ ਨਾਂ ਦੱਸ ਦਿਓ।
ਨਾਂ ਤਰਸੇਮ ਸਿੰਘ ਜੀ।
ਤਰਸੇਮ ਬਾਈ ਜੀ, ਆਪਣਾ ਮੋਬਾਈਲ ਨੰਬਰ ਦੱਸ ਦਿਓ।
9471
94171 65183।
65183।
ਤੇ ਬਾਈ ਜੀ ਆਪਣਾ ਵਪਾਰ ਲਾਈਨ ਦਾ ਹੀ ਕੰਮ ਆ ਜੀ?
ਬਸ ਸ਼ੌਂਕੀਆ ਤੌਰ ਤੇ ਲਈਦਾ ਜੀ ਚੰਗਾ।
ਠੀਕ ਹੈ, ਚੰਗਾ ਜਾਨਵਰ ਹੀ ਲੈਣੇ।
ਹਾਂਜੀ।
ਤੇ ਇਹ ਜਿਹੜੀ ਡੱਬੀ ਚਿੱਟੀ ਵੈੜ ਆ, ਇਹਦੇ ਬਾਰੇ ਦੱਸਿਓ ਜੀ ਕੀ ਜਾਣਕਾਰੀ।
ਇਹ ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ ਸੂਈ ਆ, ਠੀਕ ਹੈ ਜੀ।
ਅੱਜ ਤੀਜਾ ਦਿਨ ਹੈ ਇਹਨੂੰ ਸੂਈ ਨੂੰ। ਹਾਂਜੀ।
ਜੇਰ ਜੂਰ ਦੀ ਓਕੇ ਆ?
ਜੇਰ ਦੀ ਓਕੇ, ਵੀਡੀਓ ਮਿਲ ਜੂਗੀ ਜੀ।
ਪਹਿਲੇ ਸੂਏ ਦਾ ਕੀ ਦੁੱਧ ਰਿਕਾਰਡ ਰਿਹਾ ਬਾਈ?
ਪਹਿਲੇ ਸੂਏ ਦਾ ਰਿਕਾਰਡ 25-26 ਕਿਲੋ ਦੱਸਿਆ ਜੀ ਅਗਲੇ ਨੇ, ਤੇ ਕਰ ਜੂ ਹੁਣ 18-19 ਕਿਲੋ ਬੋਲਾ ਤਿਆਰ ਹੈਗਾ, ਤੋਲ ਕੇ ਲਿਜਾ ਸਕਦਾ।
ਐਤਕੀ 30 ਪਲੱਸ ਕਰੂ ਫਿਰ? ਵਾਹ ਬਾਈ ਵਾਹ, ਕਿਆ ਬਾਤ ਹੈ ਜੀ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ ਬਾਈ?
ਤੀਜਾ ਦਿਨ ਅੱਜ ਇਹਨੂੰ ਸੂਈ ਨੂੰ।
ਲਓ ਵੀ ਮਿੱਤਰੋ, ਥਣ ਹਵਾਨੇ ਦੀ ਜਮਾ ਓਕੇ ਆ, ਨੇੜੇ ਹੋ ਕੇ ਤੁਹਾਨੂੰ ਦਿਖਾਵਾਂਗੇ। ਬਹੁਤ ਸੋਹਣਾ ਥਣ ਲੱਗਿਆ, ਦੇਖ ਸਕਦੇ ਹੋ ਤੁਸੀਂ। ਪੀੜ੍ਹੀ ਦੇ ਪਾਵਿਆਂ ਵਾਂਗੂ ਚਾਰਾਂ ਚੁੰਡਾਂ ਤੇ ਥਣ ਲੱਗੇ ਆ। ਬਹੁਤ ਹੀ ਜ਼ਿਆਦਾ ਚੰਗਾ ਥਣ ਆ, ਮਸ਼ੀਨ ਦੀ ਚੁਆਈ ਵਾਲਾ ਵੀ ਆ ਤੇ ਭਾਵੇਂ ਕੋਈ ਹੱਥੀਂ ਚੋਲੇ। ਬਹੁਤ ਸਾਫ ਸੁਥਰਾ ਥਣ ਹਵਾਨਾ ਦੇਖ ਸਕਦੇ ਹੋ ਤੁਸੀਂ। ਨਾੜਾਂ ਤੁਹਾਨੂੰ ਕੱਲੀਆਂ ਕੱਲੀਆਂ ਦਿਖਾਈ ਦੇਣਗੀਆਂ ਦੋਸਤੋ ਹਵਾਨੇ ਦੇ ਉੱਤੇ, ਦੇਖ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਹਵਾਨਾ ਦੇਖ ਸਕਦੇ ਹੋ, ਨਾੜਾਂ ਕੱਲੀਆਂ ਕੱਲੀਆਂ ਤੁਹਾਨੂੰ ਦਿਖਾਈ ਦੇਣਗੀਆਂ। ਤੇ ਮਗਰ ਇਹਦੇ ਦੋਸਤੋ ਬੱਚਾ ਵੱਛਾ ਹੈ, ਆਹ ਬੱਚਾ ਜੀ ਇਹਦਾ, ਦੇਖ ਸਕਦੇ ਹੋ ਨਾੜੂਆ ਨਾਲ। ਤੇ ਬਾਕੀ ਜਿੰਨਾ ਰਿਕਾਰਡ ਦੱਸਿਆ ਬਾਈ ਨੇ, ਤੁਸੀਂ ਘਰੇ ਆ ਕੇ 2 ਟਾਈਮ 3 ਟਾਈਮ ਚੋ ਕੇ ਪਾਸ ਕਰਕੇ ਲਿਜਾ ਸਕਦੇ ਹੋ। ਤੇ ਤੋਰ ਕੇ ਤੁਹਾਨੂੰ ਦਿਖਾਉਣੇ ਆ ਜੀ। ਲਓ ਬਈ ਮਿੱਤਰੋ, ਥੱਬੇ ਦਾ ਹਵਾਨਾ, ਜਿੱਡੀ ਵਹਿੜ ਆ ਦੋਸਤੋ ਓਡਾ ਹੀ ਹਵਾਨਾ। ਸ਼ੌਂਕੀਆ ਤੌਰ ਤੇ ਵਪਾਰ ਲਾਈਨ ਦਾ ਕੰਮ ਆ, ਕੋਈ ਐਡਾ ਮਾੜਾ ਪਸ਼ੂ ਨਹੀਂ ਕਦੇ ਵੀ ਇਹਨਾਂ ਨੇ ਲਿਆ ਤੇ ਜਾਇਜ਼ ਇਹਨਾਂ ਦਾ ਮੁੱਲ ਹੁੰਦਾ।
ਬਹੁਤ ਵੱਡਾ ਢਾਂਚਾ ਦੋਸਤੋ, ਤੇ ਚੰਗੀ ਬਰੀਡ ਦੀ ਆ, ਫਾਰਮ ਵਾਲੀ ਵੈੜ ਆ। ਬੰਦ ਜੀ।
ਬਾਈ।
ਕਿਵੇਂ ਬਾਈ?
ਦੁੱਧ 30 ਪਲੱਸ ਦੇਊਗੀ ਐਤਕੀ।
30 ਪਲੱਸ ਬਾਈ ਕਹਿੰਦਾ ਵੀ ਦੁੱਧ ਰਿਕਾਰਡ ਐਤਕੀ ਕਰੂਗੀ ਇਹ।
ਹਾਂ, ਜਿਹੜੀ ਆਪਣੇ
ਤੇ ਬਾਈ ਆਪਾਂ ਕੀ ਮੁੱਲ ਕਰਾਂਗੇ ਇਹਦਾ?
ਮੁੱਲ ਕਿੰਨਾ ਹੀ ਕਰੀਏ, ਕਈ 90 ਦੀ ਦੇ ਦਾਂਗੇ।
ਵਾਹ ਬਈ ਵਾਹ, ਕੀ ਬਾਤ ਹੈ।
ਮੁੱਲ ਲੱਖ ਕਰ ਲਗੇ, ਇੱਕ ਪੰਜ ਕਰ ਲਗੇ, 90 ਦੀ ਹਾਂ ਨਾ ਆਊ।
ਲਓ ਵੀ ਸੱਜਣੋ, ਹਾਂ ਨਾ 90 ਦੀ ਆ।
ਹੂੰ।
ਤੇ ਇਸ ਤੋਂ ਅੱਗੇ ਇੱਕ ਜਰਸੀ ਕ੍ਰਾਸ ਆਪਣੇ ਕੋਲੇ ਵੈੜ ਆ, ਇਹਦੇ ਡਿਟੇਲ ਦਿਓ ਜੀ, ਕਿੰਨਵਾਂ ਸੂਆ ਹੈ?
ਇਹ ਦੂਜਾ ਸੂਆ ਹੈ ਵੀ ਜੀ।
ਇਹ ਦੂਜਾ ਸੂਆ ਹੈ।
ਹਾਂਜੀ।
ਤੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ 10 ਦਿਨ ਹੋ ਗਏ ਸੂਈ ਨੂੰ।
ਤੇ ਦੁੱਧ ਤੇ ਆ ਗਈ?
17 ਲੀਟਰ ਜਮਾ ਕੰਡੇ ਵਾਲਾ ਜੀ।
ਦੋ ਟਾਈਮ ਦਾ।
ਤਿੰਨ ਟਾਈਮ ਚੋ ਕੇ ਜਾਵੇ ਕੋਈ।
ਵਾਹ ਬਈ ਵਾਹ, ਕੀ ਬਾਤ ਹੈ। ਮਗਰ ਬੱਚਾ ਇਹਦੇ ਵੀ ਵੱਛਾ।
ਮਗਰ ਇਹਦੇ ਹੀ ਵੱਛਾ ਹੀ ਹੈ ਜੀ।
ਥਣ ਹਵਾਨੇ ਦੀ ਬਹੁਤ ਸਾਫ਼ ਆ ਦੋਸਤੋ ਇਹ ਵੀ, ਤੇ ਜਰਸੀ ਕ੍ਰਾਸ ਕਹਿ ਸਕਦੇ ਆ ਆਪਾਂ ਇਹਨੂੰ ਪੰਜਾਬ ਵਾਲੀ। ਹੜ ਜੀ, ਮੈਂ ਇੱਕ ਮਿੰਟ ਥਣ ਵਿਖਾ ਜੀ।
ਕੋਈ ਨਹੀਂ, ਬਾਅਦ ਚ ਖੋਲੋ।
ਲਓ ਵੀ ਦੋਨਾਂ ਪਾਸਿਆਂ ਤੋਂ ਥਣਾਂ ਦਾ ਤੁਹਾਨੂੰ ਸਾਈਜ਼ ਗੈਪ ਦਿਖਾਵਾਂਗੇ, ਨਾੜਾਂ ਇਹਦੇ ਵੀ ਕੱਲੀਆਂ ਕੱਲੀਆਂ ਤੁਹਾਨੂੰ ਦਿਖਾਈ ਦਿੰਦੀਆਂ ਹੋਣਗੀਆਂ। ਲਓ ਵੀ ਦੂਜੇ ਪਾਸੇ ਦੇ ਥਣਾਂ ਦੀ ਜੱਜਮੈਂਟ ਕਰ ਲਓ, ਬਿਲਕੁਲ ਸੇਮ ਸਾਈਜ਼ ਆ ਦੋਸਤੋ, ਬਹੁਤ ਹੀ ਸਾਫ਼ ਸੁਥਰਾ ਹਵਾਨਾ ਹੈ, ਚੰਗਾ ਕੱਦ ਕਾਠ, ਆਪਾਂ ਇਹਨੂੰ ਪੰਜਾਬ ਵਾਲੀ ਜਰਸੀ ਕਹਿ ਸਕਦੇ ਹਾਂ।
ਅੱਛਾ।
ਤੇ ਤੋਰ ਕੇ ਤੁਹਾਨੂੰ ਇਹ ਵੀ ਦਿਖਾਉਣੇ ਆ, ਤੋਰਿਓ ਬਾਈ। ਲਓ ਵੀ ਮਿੱਤਰੋ, ਤੁਰਦੀ ਤੋਂ ਤੁਹਾਨੂੰ ਹਵਾਨੇ ਦੀ ਇਹਦੀ ਜੱਜਮੈਂਟ ਆ ਜਾਣੀ ਹੈ, ਦੇਖ ਸਕਦੇ ਹੋ ਤੁਸੀਂ, ਬਿਲਕੁਲ ਸਾਫ਼ ਸੁਥਰਾ ਤੇ ਪੱਧਰਾ ਹਵਾਨਾ। ਲਓ ਜੀ, ਬਹੁਤ ਸੀਲ ਸਲਾਗਾ ਦੋਸਤੋ। ਤੇ ਆਹ ਬੱਚਾ ਮਗਰ ਇਹਦੇ ਵੱਛਾ। ਤੇ ਡਾਕਟਰ ਸਾਹਿਬ ਬਾਈ ਜੀ, ਇਹਦਾ ਕੀ ਮੁੱਲ ਕਰਾਂਗੇ ਆਪਾਂ?
ਇਹ 55 ਦੀ ਦੇਣੀ ਹੈ ਜੀ।
55 ਦੀ ਇਹਦੀ ਹਾਂ ਨਾ ਹੈ।
ਮੁੱਲ ਕੋਈ ਨਹੀਂ, ਬਸ ਹਾਂ ਨਾ ਹੀ ਹੋਣੀ ਆਪਣੀ ਜਿਹੜਾ ਹੋਊਗਾ ਨਾ ਮੈਂ।
ਵਾਹ ਵੀ ਮਿੱਤਰੋ, ਜਾਇਜ਼ ਮੁੱਲ ਆ ਦੋਸਤੋ, ਕੋਈ ਹਲਾ ਨਹੀਂ ਵਾਲਿਆਗਾ। ਉੱਪਰਲੇ ਪਾਸੇ ਬਾਈ ਦਾ ਨੰਬਰ ਆ, ਜਿਸ ਵੀ ਕਿਸੇ ਮੇਰੇ ਵੀਰ ਨੂੰ ਇਹਨਾਂ ਦੋਵਾਂ ਗਾਵਾਂ 'ਚੋਂ ਕੋਈ ਵੀ ਵੈੜ ਪਸੰਦ ਆ ਤਾਂ ਬਾਈ ਨਾਲ ਫੋਨ ਤੇ ਸੰਪਰਕ ਕਰ ਲਿਓ। ਜੇ ਦੋਨਾਂ 'ਚੋਂ ਇੱਕ ਲੈਣੀ ਦਾ ਤਾਂ ਵੀ ਸੰਪਰਕ ਕਰ ਲਿਓ, ਤੇ ਨੰਬਰ ਸਕਰੀਨ ਤੇ ਚੱਲ ਰਿਹਾ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ। ਜਲਦੀ ਮਿਲਦੇ ਹਾਂ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।